ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਨਾਲ ਪੰਜਾਬ ਦੇ ਲੋਕਲ ਬੋਡੀ ਮਿਨਿਸਟਰ ਡਾਕਟਰ ਰਵਜੋਤ ਜੀ ਦਾ, ਜਿਨ੍ਹਾਂ ਨੇ ਨਵਾਂਸ਼ਹਿਰ ਦੀ ਮੇਨ ਮੰਗ ਸੀ। ਬੜਾ ਸਾਡੇ ਵਿਰੋਧੀਆਂ ਨੇ ਰੌਲਾ ਪਾਇਆ ਸੀ, ਰੇਲਵੇ ਰੋਡ, ਰੇਲਵੇ ਰੋਡ। ਅੱਜ ਰੇਲਵੇ ਰੋਡ ਦਾ ਟੈਂਡਰ ਲੱਗ ਗਿਆ ਆ। ਸੋਮਵਾਰ ਨੂੰ ਰੇਲਵੇ ਰੋਡ ਦਾ ਜਿਹੜਾ ਟੈਂਡਰ ਆ ਪਬਲਿਸ਼ ਹੋ ਜਾਊਗਾ ਅਖਬਾਰ ਦੇ ਵਿੱਚ, ਔਰ ਆਂਦੇ 25 ਜਿੰਨਾ ਵੀ ਟੈਂਡਰ ਦਾ ਟਾਈਮ ਆ, ਉਸ ਤੋਂ ਬਾਅਦ ਰੇਲਵੇ ਰੋਡ ਬਣਨੀ ਸ਼ੁਰੂ ਹੋ ਜਾਊਗੀ। ਮੈਂ ਜਿੱਥੇ ਰੇਲਵੇ ਰੋਡ ਬਣਨੀ, ਉੱਥੇ ਦੁਕਾਨਦਾਰ ਭਰਾਵਾਂ ਨੂੰ ਹੁਣ ਤੁਹਾਡੇ ਰਾਹੀਂ ਬੇਨਤੀ ਕਰਦਾ, ਜੇ ਕਿਸੇ ਨੇ ਸੀਵਰੇਜ ਦਾ ਕਨੈਕਸ਼ਨ ਲੈਣਾ, ਕਿਸੇ ਨੇ ਪਾਣੀ ਦਾ ਲੈਣਾ, ਕਿਸੇ ਨੇ ਕੋਈ ਵੀ ਕਨੈਕਸ਼ਨ ਲੈਣਾ, ਹੁਣ ਪ੍ਰੋਪਰ ਲੈ ਲਵੇ, ਆ ਟਾਈਮ ਆ। ਮੁੜ ਕੇ ਜਦੋਂ ਸੜਕ ਬਣਨੀ ਸ਼ੁਰੂ ਹੋਣੀ, ਉਦੋਂ ਨਾ ਕਨੈਕਸ਼ਨਾਂ ਦਾ ਰੌਲਾ ਪਾਉਣ। ਇਹ ਹੁਣ ਅੱਜ ਤੁਹਾਨੂੰ ਸੋਮਵਾਰ ਨੂੰ ਅਖਬਾਰਾਂ ਦੇ ਵਿੱਚ ਟੈਂਡਰ ਦੀ ਆ ਜਾਣੀ ਆ।
ਇਕੱਲੇ ਰੇਲਵੇ ਰੋਡ ਦਾ ਹੀ ਲੱਗ ਰਿਹਾ ਟੈਂਡਰ ਜਾਂ ਬਾਕੀ?
ਨਹੀਂ, ਸਲੋ ਰੋਡ, ਕਲਾਮ ਰੋਡ, ਜਿੰਨੇ ਬਾਕੀ ਸ਼ਹਿਰ ਦੇ ਕੰਮ ਆ, 11 ਕਰੋੜ ਦੇ, 11 11.5 ਕਰੋੜ ਦੇ ਕੰਮ ਆ, ਸਾਰਿਆਂ ਦੀ ਸੈਂਕਸ਼ਨ ਆ ਗਈ ਹੈ।
ਜਿੰਨੇ ਵੀ ਟੈਂਡਰ ਸਾਰੇ ਜੀ ਉਹ
ਆ ਸੈਂਕਸ਼ਨ ਦੀ ਕਾਪੀ ਸਾਡੇ ਕੋਲ ਪਈ ਆ।
ਇਹਨੂੰ ਲੈ ਕੇ ਇੱਕ ਰੇਲਵੇ ਰੋਡ ਦੇ ਟੈਂਡਰ ਨੂੰ ਲੈ ਕੇ ਕਈ ਦੁਕਾਨਦਾਰਾਂ ਨੇ ਵਿਰੋਧ ਕੀਤਾ ਸੀਗਾ ਪਾਈਪਲਾਈਨਾਂ ਪਾਉਣ ਦੇ।
ਉਹ ਜੀ ਐਦਾਂ ਸੀ, ਵਿਰੋਧ ਕਰਦੇ ਸੀ ਵੀ ਕਹਿੰਦੇ ਟੈਂਡਰ ਪਹਿਲਾਂ ਕਾਲ ਕਰ ਲਓ। ਅਸੀਂ ਉਹਨਾਂ ਦੀ ਬੇਨਤੀ ਮੰਨੀ, ਟੈਂਡਰ ਕਾਲ ਹੋ ਗਿਆ। ਅੱਜ ਜਾਂ ਕੱਲ੍ਹ ਤੋਂ ਦੁਬਾਰਾ ਜਿਹੜਾ ਦੂਏ ਪਾਸੇ ਵਾਟਰ ਸਪਲਾਈ ਪੈਣੀ ਆ, ਉਹ ਪੈਣ ਲੱਗ ਪੈਣੀ ਆ।
ਕਿੰਨੇ ਦਿਨਾਂ 'ਚ ਕੰਪਲੀਟ ਹੋਏਗਾ?
ਉਹ 5, 10, 15 ਦਿਨਾਂ ਦਾ ਕੰਮ ਆ।
ਰੋਡ ਬਣਨ ਦਾ ਕੰਮ ਜਿਹੜਾ ਵਾ ਬਰਸਾਤ ਤੋਂ,
ਕੰਮ ਰੁਕਿਆ ਕਿਉਂ ਸੀਗਾ ਜੀ, ਕਾਰਨ ਕੀ ਸੀ?
ਕਾਰਨ ਇਹ ਸੀ ਜੀ ਕਿ ਦੁਕਾਨਦਾਰ ਵੀਰ ਕਹਿੰਦੇ ਸੀ ਕੁਛ ਵੀ ਇੱਕ ਪਾਸੇ ਤੁਸੀਂ ਪਾਈਪ ਪਾਤੀ ਆ, ਜਦੋਂ ਤੱਕ ਟੈਂਡਰ ਨਹੀਂ ਹੁੰਦਾ ਨਾ ਪੱਟੋ। ਉਹਨਾਂ ਦੀ ਰਿਕੁਐਸਟ ਨੂੰ ਮੰਨਦੇ ਹੋਏ ਅਸੀਂ ਕਿਹਾ ਵੀ 10 ਦਿਨ ਠਹਿਰ ਕੇ ਪਾ ਦਿੰਦੇ ਹਾਂ, ਬਸ ਹੋਰ ਕੋਈ ਕਾਰਨ ਨਹੀਂ ਸੀ।
ਇਹ ਕੰਮ ਜਿਹੜਾ ਰੇਲਵੇ ਰੋਡ ਦਾ ਇਹ ਬਰਸਾਤ ਤੋਂ ਬਾਅਦ ਸ਼ੁਰੂ ਹੋਏਗਾ ਜੀ?
ਦੇਖੋ ਜੀ, 30 ਦਿਨ ਦਾ ਤਾਂ ਟੈਂਡਰ ਕਾਲ ਆ, ਉਸ ਤੋਂ ਬਾਅਦ ਨਾਲੇ ਟੈਂਡਰ ਹੋ ਗਿਆ, ਨਾਲੇ ਕੰਮ ਸ਼ੁਰੂ ਹੋ ਜਾਣਾ। ਉਹ 'ਚ ਬਰਸਾਤ ਵੀ ਵਿੱਚੇ, ਬਰਸਾਤ ਦਾ ਫਾਇਦਾ ਵੀ ਹੁੰਦਾ ਕਈ ਵਾਰੀ, ਜਿਹੜੀ ਮਿੱਟੀ ਮੁੱਟੀ ਆ, ਬੱਟਾ ਬੁੱਟਾ ਬਹਿ ਜਾਂਦਾ ਆ।
ਅੱਛਾ, ਲੋਕਾਂ ਦੇ ਮਨ 'ਚ ਡਰ ਆ, ਕਹਿੰਦੇ ਕਿ ਬਣਦੀ ਨਹੀਂ।
ਦੇਖੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਇਹ ਤਾਂ ਹੁਣ ਕੱਢ ਨਹੀਂ ਸਕਦਾ ਹੈਗਾ।
ਆ IIT Ropar ਤੋਂ ਕਰਾ ਕੇ ਲਿਆਂਦੀ ਆ ਜੀ। ਉਸ ਤੋਂ ਬਾਅਦ 3 ਚੀਫ ਇੰਜੀਨੀਅਰ ਚੰਡੀਗੜ੍ਹ ਉਹਨਾਂ ਦੀ ਮੀਟਿੰਗ ਹੋਈ ਆ, ਸਬ ਕਮੇਟੀ ਬਣੀ ਆ, ਉਹਨਾਂ ਨੇ ਪਾਸ ਕਰਕੇ ਡਿਜ਼ਾਈਨ ਦਿੱਤਾ। 5 ਕਰੋੜ 46 ਲੱਖ ਰੁਪਈਆ ਜਿਹੜਾ ਆਪਾਂ 649 ਪਾਸ ਕੀਤਾ ਸੀ, ਘੱਟ ਕੇ ਉਹਨਾਂ ਨੇ 5 ਕਰੋੜ, ਕਈ ਆਈਟਮਾਂ ਉਹਨਾਂ ਨੂੰ ਕਹਿੰਦੇ ਲੋੜ ਨਹੀਂ, ਉਹਦੇ ਕਰਕੇ 5 ਕਰੋੜ 46 ਲੱਖ ਦੇ ਕਰੀਬ ਇਹਦਾ ਹੋਇਆ। ਤਿੰਨ ਚੀਫ ਇੰਜੀਨੀਅਰ ਬੈਠੇ ਆ, ਚੌਥਾ IIT Ropar ਦੀ ਰਿਪੋਰਟ ਆ, ਪੰਜਵਾਂ ਮਾਨਯੋਗ ਡਾਇਰੈਕਟਰ ਸਾਹਿਬ ਨੇ ਇਹਦੀ ਮਨਜ਼ੂਰੀ ਦਿੱਤੀ ਹੈ। ਚਿੱਠੀਆਂ ਸਾਡੇ ਕੋਲ ਆ ਜੀ, ਦੇਖ ਸਕਦੇ ਜੀ।
ਮਤਲਬ ਜੇ ਕੋਈ ਅੜਿੱਕਾ ਨਹੀਂ ਪੈਂਦਾ ਫਿਰ ਬਣਦਾ।
ਹਾਂਜੀ, MLA ਸਾਹਿਬ ਨੂੰ ਪੁੱਛ।
ਅੜਿੱਕਾ ਅਸੀਂ ਹੁਣ ਪੈਣ ਹੀ ਨਹੀਂ ਦੇਣਾ ਕੋਈ ਵੀ।
ਕਿਉਂਕਿ ਨਵਾਂਸ਼ਹਿਰ ਨਗਰ ਪਾਲਿਕਾ ਵੱਲੋਂ ਸਮੁੱਚੇ ਹਾਊਸ ਨੇ ਪਿਛਲੇ ਮਹੀਨਿਆਂ 'ਚ ਰੇਲਵੇ road, slow road, Kulam road, ਹੋਰ ਸਾਰੇ ਕਈ ਸੜਕਾਂ ਸਰਬਸੰਮਤੀ ਦੇ ਨਾਲ ਇਸ ਹਾਊਸ ਨੇ ਪਾਸ ਕੀਤੀਆਂ, ਕਿਉਂਕਿ ਰੇਲਵੇ ਰੋਡ ਦਾ ਮਾਮਲਾ ਬਹੁਤ ਲੰਮੇ ਸਮੇਂ ਤੋਂ ਅਟਕਿਆ ਸੀ। ਰੇਲਵੇ ਰੋਡ ਦੇ ਜਿਹੜੇ ਲੋਕ ਸੀਗੇ, ਦੁਕਾਨਦਾਰ ਭਰਾ ਸੀਗੇ, ਉਹ ਰਸਤਾ ਲੁਧਿਆਣੇ ਨੂੰ ਜਾਂਦਾ, ਲੰਘਣ ਵਾਲੇ ਰਾਹਗੀਰ ਸੀਗੇ, ਬੜੇ ਪਰੇਸ਼ਾਨ ਸੀ। ਇਸ ਮਾਮਲੇ ਨੂੰ ਮੈਂ ਪੰਜਾਬ ਦੀ ਅਸੈਂਬਲੀ ਦੇ ਅੰਦਰ ਵੀ ਦੋ ਤਾਂ ਤਿੰਨ ਵਾਰ ਚੱਕਣ ਦਾ ਚੱਕਿਆ ਔਰ ਉੱਥੇ ਵੀ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਸੀ ਕਿ ਅਸੀਂ ਇਸ ਰੋਡ ਨੂੰ ਬਣਾ ਕੇ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਆ, ਉਹਨਾਂ ਦਾ ਹੱਲ ਕਰਾਂਗੇ। ਔਰ ਨਗਰਪਾਲਿਕਾ ਨਵਾਂਸ਼ਹਿਰ ਨੇ ਬਲਵਿੰਦਰ ਕੌਰ ਭੈਣ ਜੀ ਦੀ ਅਗਵਾਈ ਦੇ ਅੰਦਰ ਇਹ ਮਤਾ ਪਾਸ ਕੀਤਾ ਔਰ ਸਮੁੱਚੇ ਹਾਊਸ ਨੇ ਸਰਬਸੰਮਤੀ ਨਾਲ ਪ੍ਰਵਾਨਿਤ ਕੀਤਾ, ਕਿਉਂਕਿ ਮੇਰੀ ਬੇਨਤੀ ਹੈ ਕਿ ਉਸ ਮਤੇ ਨੂੰ ਜਿਹੜਾ ਲੋਕਲ ਬਾਡੀ ਦੇ ਮਿਨਿਸਟਰ ਆ, ਪ੍ਰਿੰਸੀਪਲ ਸੈਕਟਰੀ ਆ, ਡਾਇਰੈਕਟਰ ਆ, ਉਹਨਾਂ ਨੇ ਆਪਣੀ ਟੈਕਨੀਕਲ ਟੀਮ ਦੇ ਰਾਹੀਂ ਜੋ ਪ੍ਰਵਾਨਗੀ ਸਾਡੇ ਕੋਲ ਆਈ ਆ, ਉਹ ਹੁਣ ਜਿਹੜਾ ਟੈਂਡਰ ਕਾਲ ਹੋਇਆ, ਟੈਂਡਰ ਦੀ ਜਿਹੜਾ ਪ੍ਰੋਸੀਜਰ ਆ ਉਹ 30 31 ਦਿਨ ਦਾ ਹੁੰਦਾ। ਉਹਦੇ ਤੋਂ ਬਾਅਦ ਜਿਹੜੀ ਵੀ ਕੰਪਨੀ ਨੂੰ ਇਹ ਠੇਕਾ ਮਿਲੇਗਾ, ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ, ਕੌਂਸਲਰ ਸਾਹਿਬਾਨ, ਪ੍ਰਧਾਨ ਜੀ ਨੂੰ ਵੀ ਅਪੀਲ ਹੈ, ਰੇਲਵੇ ਰੋਡ ਦੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਹੈ ਕਿ ਉਹਦੇ ਵਿੱਚ ਕੋਈ ਜਿਹੜੀ ਆ, ਕੋਈ ਵੀ ਚਾਹੇ ਉਹ ਠੇਕੇਦਾਰ ਆ, ਚਾਹੇ ਕੋਈ ਹੋਰ ਆ, ਕੋਤਾਹੀ ਵਰਤਦਾ, ਸਾਨੂੰ ਉਹਦੇ 'ਤੇ ਧਿਆਨ ਰੱਖਣਾ ਚਾਹੀਦਾ। ਜਿਹੜਾ ਆਪਾਂ ਲੰਮੇ ਸਮੇਂ ਤੋਂ ਉਸ ਰੋਡ ਟੁੱਟਣ ਦਾ ਜਿਹੜਾ ਸੰਤਾਪ ਹੋ ਗਿਆ, ਉਹ ਜਿਹੜਾ ਅੱਗੇ ਸਾਨੂੰ ਨਾ ਭੁਗਤਣਾ ਪਵੇ। ਮੈਂ ਸਮੁੱਚੀ ਕੌਂਸਲ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਰਕਾਰ ਦਾ ਵੀ ਧੰਨਵਾਦ ਕਰਦਾ। ਔਰ ਮੈਂ ਇਹ ਵੀ ਅਪੀਲ ਕਰਾਂਗਾ, ਜਦੋਂ ਵੀ ਕੋਈ ਕੰਮ ਸ਼ੁਰੂ ਕਰਨ, ਉਹਨੂੰ ਜਿਹੜਾ ਉਹ ਨੇਪਰੇ ਚਾੜ੍ਹਨ। ਇਹ ਨਾ ਹੋਵੇ ਪਾਈਪਾਂ ਦਾ ਕੰਮ ਆਪਾਂ ਸ਼ੁਰੂ ਕਰ ਦਿੱਤਾ ਔਰ ਉਹ ਵਿੱਚੇ ਰਹਿ ਗਿਆ, ਲੋਕ ਖਰਾਬ ਹੋਣ ਲੱਗ ਪਏ, ਲੋਕਾਂ ਨੂੰ ਲੱਗਿਆ, ਲੋਕਾਂ ਦੀ ਜਿਹੜੇ ਭਰੋਸਾ ਆ ਉਹ ਸਾਡੇ ਤੋਂ ਕਿਉਂ ਟੁੱਟ ਰਿਹਾ? ਉਹਨਾਂ ਨੂੰ ਲੱਗਦਾ ਇੱਕ ਕੰਮ ਸ਼ੁਰੂ ਕਰਦੇ ਆ, ਉਹ ਨਾਲ ਦੀ ਨਾਲ ਕਿਤੇ ਨਾ ਕਿਤੇ ਆ ਕੇ ਰੁਕ ਜਾਂਦਾ। ਆਪਾਂ ਜਿਹੜਾ ਹੁਣ ਕੰਮ ਆ ਉਹ ਰੈਗੂਲਰ ਸ਼ੁਰੂ ਕਰੀਏ, ਜਿਹੜਾ ਉਹ ਜਿਹਦੇ ਵਿੱਚ ਕੋਈ ਰੁਕਾਵਟ ਨਾ ਆਵੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰੋਡ ਜਿਹੜੇ ਸ਼ਹਿਰ ਦੇ ਬਣਾਉਣ ਦੇ ਲਈ, ਚਾਹੇ ਲਾਈਟਾਂ ਦੇ ਮਾਮਲੇ ਆਏ, ਚਾਹੇ ਰੋਡ ਦੇ ਮਾਮਲੇ ਆਏ, ਚਾਹੇ ਪਾਰਕਾਂ ਦੇ ਮਾਮਲੇ ਆਏ, ਸੀਵਰੇਜ ਦਾ ਮਾਮਲਾ ਆਇਆ, ਸਫਾਈ ਦੇ ਮਾਮਲੇ ਆਏ, ਸਾਰੇ ਕੌਂਸਲਰ ਸਾਹਿਬਾਨ ਨੇ ਆਪਣੇ ਵਾਰਡ ਦੀਆਂ, ਆਪਣੇ ਮੁਹੱਲੇ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਦੱਸੀਆਂ। ਜਿਹੜਾ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜਾ ਸਾਡਾ ਸਟਾਫ ਵੀ ਆ, ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਆ, ਜਿਹੜੀ ਵੀ ਆਪਣੀ ਸਮੱਸਿਆ ਲੈ ਕੇ ਮਾਨਯੋਗ ਪ੍ਰਧਾਨ ਜੀ ਨੂੰ ਦੱਸਦੇ ਆ, ਆਫਿਸ ਦੇ ਅੰਦਰ ਦੱਸਦੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਬਿਨਾਂ ਕਿਸੇ ਭਿੰਨ ਭੇਦ ਤੋਂ ਉਹਨਾਂ ਨੂੰ ਜਿਹੜਾ ਆ ਉਹ ਠੀਕ ਕੀਤਾ ਜਾਵੇ, ਤਾਂ ਹੀ ਅਸੀਂ ਸ਼ਹਿਰ ਨੂੰ ਵਧੀਆ ਔਰ ਸੁੰਦਰ ਬਣਾ ਸਕਦੇ ਹਾਂ। ਅੱਜ ਇੱਕ ਦੋ ਮਤੇ ਜਿਹੜੇ ਆ ਇਹਨਾਂ ਨੇ ਨਵੇਂ ਐਡੀਸ਼ਨ ਕੀਤੇ, ਜਿਹੜਾ ਗੁੱਜਰਪੁਰ ਦੇ ਵਿੱਚੋਂ ਜ਼ਮੀਨ ਕਮੇਟੀ ਨੂੰ ਆਈ ਸੀ, ਜਿਹਦੇ ਵਿੱਚ ਪਹਿਲਾਂ ਸਟੇਡੀਅਮ ਬਣਨ ਜਾ ਰਿਹਾ ਸੀ, ਉਹ ਕਿਸੇ ਰਸਤੇ ਦੇ ਘੱਟ ਹੋਣ ਕਾਰਨ ਉਹ ਨਹੀਂ ਬਣਿਆ ਤੇ ਅੱਜ ਇਹ ਮਤਾ ਪਾਇਆ ਕਿ ਉਸ ਜਗ੍ਹਾ ਦੇ ਉੱਤੇ ਸਾਡੇ ਕੋਲ ਸ਼ਹਿਰ ਦੇ ਅੰਦਰ ਘੁੰਮਣ ਲਈ, ਸੈਰ ਕਰਨ ਲਈ, ਰਹਿਣ ਲਈ ਜਾਂ ਬੈਠ ਕੇ ਗੱਲਬਾਤ ਕਰਨ ਲਈ ਸ਼ਾਮ ਨੂੰ ਜਿਹੜਾ ਉੱਥੇ ਸਾਡੇ ਭੈਣ ਭਰਾ ਬਜ਼ੁਰਗ ਉੱਥੇ ਬੈਠ ਕੇ ਜਿਹੜਾ ਆਪਣਾ ਸਮਾਂ ਬਤੀਤ ਕਰਨ, ਉਹਦੇ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ 'ਤੇ ਪਾਰਕ ਬਣਾਇਆ ਜਾਵੇ। ਇਸ ਸੰਬੰਧੀ ਮੇਰੀ ਜਿਹੜੀ ਪੰਜਾਬ ਦੇ ਵਿੱਤ ਮੰਤਰੀ ਨਾਲ ਔਰ ਜਿਹੜੇ ਕੈਬਨਿਟ ਮੰਤਰੀ ਉਹਨਾਂ ਦੇ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਸੀ ਸਾਨੂੰ ਕੋਈ ਪ੍ਰਪੋਜ਼ਲ ਬਣਾ ਕੇ ਭੇਜੋ, ਅਸੀਂ ਉਸ ਜਗ੍ਹਾ ਦੇ ਉੱਤੇ ਵਧੀਆ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਜਿਹੜਾ ਪਾਰਕ ਬਣਾਵਾਂਗੇ। ਔਰ ਮੈਂ ਇਸ ਲਈ ਨਗਰ ਕੌਂਸਲ ਨਵਾਂਸ਼ਹਿਰ ਦਾ, ਸਮੁੱਚੇ ਸ਼ਹਿਰ ਵਾਸੀਆਂ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ, ਸਮੁੱਚੇ ਕੌਂਸਲਰ ਸਾਹਿਬਾਨ ਦਾ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ। ਜੈ ਭੀਮ, ਜੈ ਭਾਰਤ।